ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਜੀ, ਅੱਜ ਤੁਹਾਨੂੰ ਇੱਕ ਐਸੇ ਪਰਿਵਾਰ ਨਾਲ ਮਿਲਾਉਂਦੇ ਹਾਂ ਜਿਨ੍ਹਾਂ ਦੇ ਉੱਤੇ ਸਮੇਂ ਨੇ ਇੱਕ ਬਹੁਤ ਹੀ ਭਿਆਨਕ ਮਾਰ ਮਾਰੀ ਆ। ਸੋ ਇਸ ਪਰਿਵਾਰ ਦਾ ਮੈਂਬਰ ਜਿਸ ਦਾ ਨਾਮ ਬਿੰਦਰ ਸਿੰਘ ਸਨ of Gurnam Singh, ਪਿੰਡ ਸਹਿਣਾ, ਅਤੇ ਇਹ ਘਰ ਵਿੱਚ ਇਕੱਲਾ ਹੀ ਇਨਸਾਨ ਕਮਾਊ ਆ। ਇਹਦੇ ਘਰ ਵਾਲੀ ਇਸ ਦਾ ਸਾਥ ਦਿੰਦੀ, ਦਿਹਾੜੀ ਜਾਂਦੀ ਅਤੇ ਚਾਰ ਧੀਆਂ ਅਤੇ ਇੱਕ ਪੁੱਤਰ ਦਾ ਇਹ ਪਿਓ ਆ। ਡੇਢ ਕੁ ਸਾਲ ਦਾ ਇਸਦਾ ਪੁੱਤਰ ਆ। ਦੋ ਧੀਆਂ ਇਹਦੀਆਂ ਸਕੂਲ ਵਿੱਚ ਪੜ੍ਹਦੀਆਂ ਅਤੇ ਦੋ ਛੋਟੀਆਂ ਨੇ। ਧੀਆਂ ਇਹਦੇ ਕੁੱਲ ਛੇ ਸਨ, ਦੋ ਇਸ ਨੇ ਦੇ ਦਿੱਤੀਆਂ ਸਨ, ਕਿਸੇ ਨੂੰ ਗੋਦ ਲੈ ਲਈਆਂ ਸਨ। ਅਤੇ ਦੋ ਹਜ਼ਾਰ ਉੱਨੀ ਵਿੱਚ ਕਰੋਨੇ ਦੇ ਟਾਈਮ ਬਾਈ ਨੇ ਆਪਣਾ ਹਰਨੀਆ ਦਾ ਆਪਰੇਸ਼ਨ ਕਰਵਾਇਆ ਸੀ, ਜੋ ਕਿ ਠੀਕ ਹੋ ਸੁ ਹੋ ਚੁੱਕਿਆ ਸੀ। ਉਸ ਤੋਂ ਉਪਰੰਤ ਹੁਣ ਬਾਈ ਨੂੰ ਦੁਬਾਰਾ ਪ੍ਰੋਬਲਮ ਜਿਹੜੀ ਉਹ ਕ੍ਰੀਏਟ ਹੋ ਚੁੱਕੀ ਆ ਅਤੇ ਇਹਨਾਂ ਤੋਂ ਬਿਲਕੁਲ ਵੀ ਜਿਹੜਾ ਤੁਰਿਆ ਫਿਰਿਆ ਨਹੀਂ ਜਾਂਦਾ। ਅਤੇ ਇਹਨਾਂ ਦਾ ਆਪਾਂ ਨੇ ਘਰ ਵੀ ਦੇਖ ਹੀ ਲਿਆ ਕਿੱਦਾਂ ਦੇ ਹਾਲਾਤ ਨੇ। ਸੋ ਬਹੁਤ ਹੀ ਜ਼ਿਆਦਾ ਗਰੀਬ ਪਰਿਵਾਰ ਅਤੇ ਲੋੜਵੰਦ ਪਰਿਵਾਰ ਆ ਅਤੇ ਪਰਿਵਾਰ ਅਤੇ ਬਾਈ ਬਾਹਰੇ ਬੈਠੇ ਆ। ਆਜੋ ਆਪਾਂ ਉਹਨਾਂ ਨਾਲ ਤੁਹਾਨੂੰ ਮਿਲਾਉਂਦੇ ਹਾਂ ਅਤੇ ਗੱਲਬਾਤ ਸਾਂਝੀ ਕਰਦੇ ਹਾਂ, ਪੁੱਛਦੇ ਹਾਂ ਵੀ ਕੀ ਦੁੱਖ ਆ ਭਾਜੀ ਹਨਾ, ਦੱਸੋ ਸਾਨੂੰ। ਅਤੇ ਆਓ ਆਪਾਂ ਮਿਲਦੇ ਹਾਂ ਪਰਿਵਾਰ ਨੂੰ ਜੀ। ਆਓ ਜੀ, ਇਹ ਨੇ ਸਾਡੇ ਮਾਤਾ ਜੀ, ਉਹਨਾਂ ਦੇ ਭਾਈ ਸਾਹਿਬ ਦੇ ਘਰ ਵਾਲੇ, ਤੇ ਪੁੱਛਦੇ ਆਪਾਂ ਇਹਨਾਂ ਨੂੰ ਕੀ ਵੀ ਦਿੱਕਤ ਆ ਬਾਈ ਜੀ ਨੂੰ, ਕੀ ਪ੍ਰੋਬਲਮ ਆ। ਹਾਂਜੀ, ਕੀ ਦਿੱ-
ਹਾਂਜੀ।
ਬੋਲੋ।
ਵੀਰੇ ਬਾਈ ਬਿੰਦਰ ਸਿੰਘ ਮੇਰੇ ਘਰ ਵਾਲੇ ਹਨ ਅਤੇ ਇਹਨਾਂ ਨੂੰ ਲੋਕਡਾਊਨ ਵਿੱਚ ਆਪਰੇਸ਼ਨ ਕਰਵਾਇਆ ਸੀਗਾ ਹਰਨੀਆਂ ਦਾ।
ਮਾੜਾ ਉੱਚੀ ਬੋਲੋ।
ਥੋੜ੍ਹਾ ਉੱਚੀ ਬੋਲੋ।
ਉਦੋਂ ਬਾਅਦ ਇਹ ਬਸ ਪ੍ਰੋਬਲਮ ਜੀ ਨਾਲ ਉੱਠ ਹੀ ਨਹੀਂ ਸਕੇ, ਕਦੇ ਗੋਡੇ ਖੜ੍ਹ ਗਏ, ਕਦੇ ਲੱਤਾਂ ਖੜ੍ਹ ਗਈਆਂ ਅਤੇ ਹੁਣ ਇਹਨਾਂ ਨੂੰ ਕਾਫੀ ਪ੍ਰੋਬਲਮ ਆ ਲੱਤਾਂ ਦੀ। ਇਹਨਾਂ ਤੋਂ ਤੁਰਿਆ ਨਹੀਂ ਜਾ ਰਿਹਾ, ਕੋਈ ਕੰਮ ਨਹੀਂ ਕਰ ਸਕਦੇ, ਕਿਉਂਕਿ ਅਸੀਂ ਹਸਪਤਾਲਾਂ 'ਚ ਇਹਨਾਂ ਨੂੰ ਲੈ ਕੇ ਤੁਰੇ ਫਿਰਦੇ ਹਾਂ। ਅਤੇ ਹੁਣ ਸਾਨੂੰ, ਮੇਰੇ ਚਾਰ ਗੁੱਡੀਆਂ, ਇੱਕ ਬੇਟਾ ਏ, ਹੁਣ ਸਾਨੂੰ ਮਦਦ ਚਾਹੀਦੀ ਹੈ, ਕਿਉਂਕਿ ਬਹੁਤ ਗਰੀਬ ਪਰਿਵਾਰ ਆ ਅਤੇ ਕੋਈ ਵੀ ਹੈਲਪ ਨਹੀਂ ਕਰ ਸਕਦਾ, ਕਿਉਂਕਿ ਪਹਿਲਾਂ ਬਹੁਤ ਤਿੰਨ ਚਾਰ ਸਾਲ ਤੋਂ ਅਸੀਂ ਇਹਨਾਂ ਨੂੰ ਦਵਾਈਆਂ ਦਵਾ ਰਹੇ ਹਾਂ ਅਤੇ ਕੋਈ ਵੀ ਫਰਕ ਨਹੀਂ ਪੈ ਰਿਹਾ। ਹੁਣ ਤਾਂ ਇਹ ਜਮੀ ਬਹਿ ਗਏ ਮੰਜੇ 'ਚ।
ਪਹਿਲਾਂ ਤੁਸੀਂ ਲੈ ਕੇ ਕਿਤੇ ਤੁਰੇ ਫਿਰੇ ਸੀਗੇ ਜੀ?
ਹਾਂਜੀ।
ਕਿੱਥੋਂ ਇਲਾਜ ਕਰਵਾਇਆ ਸੀ ਪਹਿਲਾਂ ਇਹਨਾਂ ਦਾ?
ਬਰਨਾਲੇ ਹੋਸਪਿਟਲ 'ਚ ਨਰੇਸ਼ ਡਾਕਟਰ ਦੇ ਆਪਰੇਸ਼ਨ ਕਰਵਾਇਆ ਸੀ।
ਜੀ, ਅੱਛਾ, ਠੀਕ ਹੈ।
ਕਿੰਨੇ ਦਿਨ ਰੱਖਿਆ ਉਹਨਾਂ ਨੇ ਇੱਥੇ?
ਅੱਛਾ, ਆਪਰੇਸ਼ਨ ਸਹੀ ਹੋ ਗਿਆ ਸੀ।
ਹਾਂਜੀ, ਦੋ ਦਿਨ ਰੱਖਿਆ ਸੀਗਾ।
ਠੀਕ ਹੈ।
ਦੋ ਦਿਨ। ਅੱਛਾ,
ਹਾਂਜੀ, ਤੀਜੇ ਦਿਨ ਛੁੱਟੀ ਮਿਲੀ ਸੀਗੀ, ਆਪਰੇਸ਼ਨ ਕਰਾਇਆ ਸੀ ਹਰਨੀਆਂ ਦਾ।
ਠੀਕ।
ਉਹ ਦਿੱਕਤ ਤਾਂ ਨਹੀਂ ਸਹੀ ਹੋ ਗਈ ਸੀ ਨਾ?
ਹਾਂਜੀ।
ਠੀਕ ਹੈ ਜੀ।
ਹਾਂਜੀ।
ਤੇ ਜਦੋਂ ਬਾਈ ਜੀ ਠੀਕ ਸੀਗੇ ਉਸ ਟਾਈਮ ਬਾਈ ਜੀ ਕੀ ਕੰਮ ਕਰਦੇ ਹੁੰਦੇ ਸੀ ਜੀ?
ਆਹੀ ਦਿਹਾੜੀ ਜੋਤਾ ਜ਼ਿਮੀਂਦਾਰਾਂ ਦੀ।
ਦਿਹਾੜੀ, ਜ਼ਿਮੀਂਦਾਰ ਦਿਹਾੜੀ ਜਾਂਦੇ ਸੀਗੇ।
ਹਾਂਜੀ।
ਅੱਛਾ, ਤੇ ਕਿਸੇ ਹੋਰ ਨੂੰ ਤੁਸੀਂ ਪਹਿਲਾਂ ਕਿਹਾ ਸੀਗਾ ਮਦਦ ਬਾਰੇ ਕਿ ਕਿਸੇ ਨੂੰ ਵੀ ਨਹੀਂ ਕਿਹਾ?
ਨਹੀਂ ਜੀ, ਕਿਹਾ ਤਾਂ ਬਹੁਤਿਆਂ ਨੂੰ ਸੀਗਾ, ਆਪਰੇਸ਼ਨ ਕਰਵਾਇਆ ਸੀਗਾ ਕਲੱਬ ਵਾਲਿਆਂ ਨੇ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ। ਤੇ ਹੁਣ ਤੁਸੀਂ ਮਤਲਬ ਕਿ ਅ, ਆਪਾਂ ਚਲੋ ਜਿਹੜੀ ਤੁਹਾਡੀ ਵੀਡੀਓ ਬਣਾ ਰਹੇ ਹਾਂ, ਇਸ ਦੇ ਵਿੱਚ ਆਪਾਂ ਕੀ ਮੰਗ ਕਰਦੇ ਹੋ ਤੁਸੀਂ ਵੀ ਇਹਨਾਂ ਦਾ ਇਲਾਜ ਹੋ ਜਾਵੇ ਜਾਂ ਤੁਹਾਨੂੰ ਕੋਈ ਆਰਥਿਕ ਤੌਰ ਤੇ ਮਦਦ ਮਿਲੇ?
ਹਾਂਜੀ, ਅਸੀਂ ਤਾਂ ਇਹੀ ਚਾਹੁੰਦੇ ਹਾਂ ਵੀ ਇਹਨਾਂ ਦਾ ਇਲਾਜ ਹੋ ਜਾਵੇ, ਇਹ ਮੰਜੇ ਤੋਂ ਉੱਠ ਖੜ੍ਹਨ, ਚਲੋ ਉਦੋਂ ਬਾਅਦ ਇਹ ਕੰਮ ਕਾਰ ਵਾਲੇ ਹੋ ਜਾਣਗੇ, ਅਸੀਂ ਵੀ ਨਾਲ ਕੰਮ ਕਰਾਂਗੇ। ਕੁੜੀਆਂ ਪੜ੍ਹੀ ਜਾਂਦੀਆਂ, ਉਹ ਵੀ ਹੁਣ ਕਿਸੇ ਕੰਮ ਕਿੱਤੇ ਲੱਗਣਗੀਆਂ ਪੜ੍ਹ ਕੇ। ਬਸ ਅਸੀਂ ਇਹੀ ਚਾਹੁੰਦੇ ਹਾਂ ਵੀ ਇਹਨਾਂ ਦਾ ਇਲਾਜ ਹੋ ਜਾਵੇ, ਇਹ ਆਪਣੇ ਪੈਰਾਂ 'ਤੇ ਖੜ੍ਹੇ ਹੋ ਜਾਣ।
ਠੀਕ ਹੈ ਜੀ। ਹੁਣ ਉਹਨਾਂ ਨੂੰ ਜਿਹੜੀ ਅਸਲ ਦੇ ਵਿੱਚ ਜਿਹੜੀ ਅਸ- ਖਾਸ ਦਿੱਕਤ ਹੈਗੀ, ਉਹਨਾਂ ਨੂੰ ਕਿਹੜੀ ਦਿੱਕਤ ਆ ਰਹੀ ਹੈ ਇਸ ਟਾਈਮ ਸਮੇਂ ਜਿਹੜਾ ਹੁਣ ਦੱਸ? ਚਲੋ ਪਹਿਲਾਂ ਹਰਨੇ ਦਾ ਆਪਰੇਸ਼ਨ ਹੋਇਆ ਇਹਨਾਂ ਦਾ, ਹਰਨੇ ਦਾ ਆਪਰੇਸ਼ਨ ਇਹਨਾਂ ਦਾ ਹੁਣ ਠੀਕ ਹੈਗਾ, ਉਹ ਦਿੱਕਤ ਠੀਕ ਸੀਗੀ। ਇੱਕ ਜਿਹੜੀ ਹੁਣ ਤੁਸੀਂ ਕਹਿ ਰਹੇ ਸੀ ਵੀ ਉਹਨਾਂ ਨੂੰ ਜ਼ਿਆਦਾ ਦਿੱਕਤ ਕਿਸ ਚੀਜ਼ ਦੀ ਆ ਰਹੀ ਹੈਗੀ?
ਦ- ਜ਼ਿਆਦਾ ਦਿੱਕਤ ਇਹਨਾਂ ਨੂੰ ਇੱਕ ਢੂਹੀ ਦੀ ਆ ਤੇ ਲੱਤਾਂ ਦੀ ਆ।
ਅੱਛਾ, ਲੱਤਾਂ ਦੇ ਉੱਤੇ ਬਿਲਕੁਲ ਵੀ ਵਜਨ ਨਹੀਂ ਆਉਂਦਾ ਕਿ ਕੁਛ?
ਜਮਾਂ ਹੀ ਲ- ਵਜਨ ਨਹੀਂ ਆ ਰਿਹਾ। ਅਸੀਂ ਦੋ ਜਾਣੇ ਨੂੰ ਚੱਕ ਕੇ ਲੈਟਰਿੰਗ ਬਾਥਰੂਮ ਦੋ ਜਾਣੇ ਲੈ ਕੇ ਜਾਂਦੇ ਹਾਂ।
ਵਾਹਿਗੁਰੂ ਜੀ ਵਾਹਿਗੁਰੂ ਜੀ।
ਹਾਂਜੀ।
ਤੇ ਚਲੋ ਹੁਣ ਆਪਾਂ ਬਾਈ ਇਹ ਹੁਣ ਸਾਨੂੰ ਬਾਈ ਬਿੰਦਰ ਸਿੰਘ ਦੇ ਘਰੋਂ ਸੀਗੇ ਜੀ ਤੇ ਉਹਨਾਂ ਦੇ ਵਾਈਫ ਸੀਗੇ, ਤੇ ਹੁਣ ਆਪਾਂ ਤੁਹਾਨੂੰ ਬਾਈ ਬਿੰਦਰ ਜੀ ਨਾਲ ਗੱਲ ਕਰਵਾਉਣੇ ਆਗੇ ਤੇ ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਵੈਸੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ ਬਿੰਦਰ, ਠੀਕ ਹੋ ਵੀ?
ਹਾਂਜੀ।
ਠੀਕ ਹੈ। ਤੇ ਕੀ ਦਿੱਕਤ ਆ ਗਈ ਸਰੀਰ ਨੂੰ?
ਤਾਂ ਵੀਰੇ ਲੱਤਾਂ ਤੇ ਨਹੀਂ ਭਾਰ ਆ ਰਿਹਾ।
ਠੀਕ ਹੈ।
ਇੱਕ ਆਹ ਛਾਤੀ 'ਚ ਦਰਦ ਹੁੰਦਾ ਵੀਰੇ, ਨਾਲ ਢੂਹੀ 'ਚ, ਨਾਲ ਛਾਤੀ।
ਅੱਛਾ, ਠੀਕ ਹੈ। ਤੇ ਹੁਣ ਉੱਠ ਕੇ ਬੈਠਿਆ ਵੀ ਨਹੀਂ ਜਾਂਦਾ ਤੁਹਾਡੇ ਤੋਂ?
ਬੈਠਾ ਤਾਂ ਜਾਂਦਾ ਜੀ, ਔਖਾ ਹੁੰਦਾ ਜੀ।
ਔਖਾ ਹੁੰਦਾ, ਠੀਕ ਆ।
ਹਾਂਜੀ।
ਤੇ ਕਿੰਨਾ ਕੁ ਸਮਾਂ ਆ ਗਿਆ ਇਹ ਦਿੱਕਤ ਆਈ ਨੂੰ ਤੁਹਾਨੂੰ?
ਇਹ ਦਿੱਕਤ ਲੋਹੜੀ ਵੇਲੇ ਦੀ ਸੀ।
ਲੋਹੜੀ ਵੇਲੇ ਦੀ?
ਹਾਂਜੀ।
ਆ ਜਿਹੜੀ ਪਿਛਲੀ ਲੋਹੜੀ ਹੋਣ ਲੰਘੀ ਹੈਗੀ?
ਹਾਂਜੀ।
ਠੀਕ ਹੈ ਵੀ ਛੇ ਸੱਤ ਮਹੀਨੇ ਤੁਸੀਂ ਮੰਜੇ ਤੇ ਹੋ ਗਏ ਪਏ ਨੂੰ ਤਕਰੀਬਨ। ਤੇ ਪਹਿਲਾਂ ਕਿਸੇ ਵੱਲੋਂ ਕੋਈ ਮਦਦ ਮਿਲੀ ਹੋਵੇ?
ਹਾਂ, ਪਹਿਲਾਂ ਜਦੋਂ ਆਪਰੇਸ਼ਨ ਕਰਾਇਆ ਉਦੋਂ ਮਦਦ ਮਿਲੀ ਸੀ ਜੀ।
ਠੀਕ ਹੈ ਜੀ, ਉਸ ਸਮੇਂ ਆਪਰੇਸ਼ਨ, ਹਰਨੇ ਦਾ ਆਪਰੇਸ਼ਨ ਕਰਾਉਣ ਵੇਲੇ?
ਹਾਂਜੀ।
ਠੀਕ ਆ। ਉਸ ਤੋਂ ਮੁੜ ਕੇ ਜਿਹੜੀ ਤੁਹਾਡੀ ਲੱਤਾਂ ਦੀ ਦਿੱਕਤ ਆਈ ਹੈਗੀ, ਇਸ ਦੇ ਲਈ ਪਹਿਲਾਂ ਤੁਸੀਂ ਕਿਹਾ ਸੀ, ਕੋਈ ਆਇਆ ਸੀ ਕੋਈ ਵੀਡੀਓ ਬਣਾਉਣ ਜਾਂ ਕੁਛ?
ਨਹੀਂ ਜੀ, ਕੋਈ ਨਹੀਂ ਆਇਆ ਵੀਡੀਓ।
ਅੱਛਾ, ਠੀਕ ਹੈ। ਤੇ ਉਹ ਪਿੰਡ ਦੇ ਵਿੱਚੋਂ ਕਿਸੇ ਨੇ ਕੋਈ ਪੈਸਾ ਧੇਲਾ ਦਿੱਤਾ ਹੋਵੇ ਇਲਾਜ ਕਰਾਉਣ ਵਾਸਤੇ?
ਨਹੀਂ ਜੀ, ਹਾਲੇ ਕੁਛ ਨਹੀਂ ਦਿੱਤਾ।
ਹਾਲੇ ਕੁਛ ਨਹੀਂ, ਠੀਕ ਹੈ ਜੀ। ਕੋਈ ਗੱਲ ਨਹੀਂ। ਦੇਖੋ ਵੀਰੇ, ਅਸੀਂ ਨਾ ਤੁਹਾਡੀ ਵੀਡੀਓ ਬਣਾ ਕੇ ਪਾ ਰਹੇ ਹਾਂਗੇ, ਠੀਕ ਆ?
ਠੀਕ ਹੈ ਜੀ।
ਹੁਣ ਇਸ ਦੇ ਵਿੱਚ ਅਸੀਂ ਤੁਹਾਡਾ ਖਾਤਾ ਨੰਬਰ ਬੋਲਾਂਗੇ, ਠੀਕ ਆ?
ਠੀਕ ਹੈ ਜੀ।
ਤੇ ਤੁਹਾਡਾ ਸਾਰਾ ਪਤਾ ਅਸੀਂ ਦੱਸਾਂਗੇ। ਜਿੰਨੇ ਵੀ ਵੀਰ ਵੀਡੀਓ ਦੇਖਣਗੇ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਨਗੇ। ਜਿੰਨੀ ਦੇਖੋ ਅਸੀਂ ਇੱਦਾਂ ਦੇ ਚੈਨਲਾਂ ਨੂੰ ਵੀ ਵੀਡੀਓ ਭੇਜਾਂਗੇ, ਠੀਕ ਆ, ਜਿੰਨਾਂ ਤੋਂ ਵੀ ਕੋਈ ਕਮਾਈ ਹੋਈ ਉਹ ਵੀ ਇਸ ਵੀਡੀਓ ਦੇ ਤੋਂ ਉਹ ਵੀ ਤੁਹਾਨੂੰ ਦੇਵਾਂਗੇ। ਤੇ ਜਿੰਨੇ ਸਾਨੂੰ ਆਸੇ-ਪਾਸੇ ਕੋਈ ਕਿਸੇ ਵੀਰਾਂ ਨੇ ਪੈਸੇ ਭੇਜੇ, ਠੀਕ ਆ, ਉਹ ਵੀ ਤੁਹਾਨੂੰ ਅਸੀਂ ਦੇ ਕੇ ਜਾਵਾਂਗੇ। ਤੇ ਜਿੰਨਾ ਕੋਈ ਤੁਹਾਨੂੰ ਇੱਥੇ ਆ ਕੇ ਤੁਹਾਡਾ ਐਡਰੈਸ ਦੱਸਾਂਗੇ, ਸਾਰਾ ਘਰ-ਬਾਰ ਦੱਸਾਂਗੇ, ਠੀਕ ਹੈ, ਕਿੱਥੇ ਹੈਗਾ। ਤੇ ਜਿੰਨੀ ਵੱਧ ਤੋਂ ਵੱਧ ਹੋ ਸਕੇ ਵੀਰੇ, ਅਸੀਂ ਆਪਣੇ ਵੱਲੋਂ ਮਦਦ ਕਰਾਂਗੇ, ਠੀਕ ਹੈ। ਅਸੀਂ ਆਪਣੇ ਆਪ ਦੀ ਜੇਬ 'ਚ ਵੀ ਜਿੰਨੀ ਹੋ ਸਕੇ ਉਨੀ ਮਦਦ ਕਰਾਂਗੇ।
ਠੀਕ ਹੈ ਜੀ।
ਤੇ ਇਹ ਤੁਹਾਡੇ ਹਿਸਾਬ ਨਾਲ ਵੀ ਅ, ਤੁਸੀਂ ਡਾਕਟਰ ਨੂੰ ਪੁੱਛਿਆ ਸੀ ਵੀ ਕਿੰਨਾ ਖਰਚਾ ਆ ਜਾਊਗਾ ਇਸ ਇਲਾਜ ਤੁਹਾਡੇ ਤੇ?
ਸਾਨੂੰ ਡਾਕਟਰ ਨੇ ਜਿਹਨੇ ਕਿਹਾ ਸੀ ਵੀ ਰੀੜ੍ਹ ਦੀ ਹੱਡੀ ਦਾ ਆਪਰੇਸ਼ਨ ਹੋਊਗਾ, ਉਹਨਾਂ ਨੇ ਸਾਨੂੰ ਕਿਹਾ ਸੀ ਪੱਚੀ ਤੀਹ ਹਜ਼ਾਰ ਰੁਪਇਆ ਤਾਂ ਤੁਹਾਨੂੰ ਪਹਿਲਾਂ ਭਰਨਾ ਪਊਗਾ।
ਠੀਕ ਹੈ ਜੀ। ਅੱਛਾ, ਪੱਚੀ ਤੀਹ ਹਜ਼ਾਰ ਪਹਿਲਾਂ ਭਰਨਾ ਪਊਗਾ ਕਹਿੰਦੇ?
ਹਾਂਜੀ।
ਠੀਕ ਹੈ ਜੀ।
ਫਿਰ ਜਿਹੜਾ ਮਤਲਬ ਕਿ ਆਪਰੇਸ਼ਨ ਤੋਂ ਬਾਅਦ ਚ ਖਰਚਾ ਹੋਊ, ਉਹ ਤੁਹਾਨੂੰ ਕਹਿੰਦੇ ਵੀ ਆਪਣੇ ਆਪ ਹੀ ਪਤਾ ਲੱਗ ਜੂਗਾ ਤੁਹਾਨੂੰ ਜਦੋਂ ਦਵਾਈਆਂ ਵਗੈਰਾ ਲਿਆਉਣੀਆਂ ਪਿਆ ਕਰਨਗੀਆਂ।
ਠੀਕ ਹੈ ਜੀ। ਅੱਛਾ, ਵੀ ਹੁਣ ਤੁਹਾਨੂੰ ਡਾਕਟਰ ਸਾਹਿਬ ਨੇ ਕਿਹਾ ਹੈਗਾ ਵੀ ਜਿਹੜਾ ਤੁਹਾਡਾ ਆਪਰੇਸ਼ਨ ਦਾ ਖਰਚਾ ਪੱਚੀ ਹਜ਼ਾਰ ਤੁਹਾਨੂੰ ਪਹਿਲਾਂ ਭਰਨਾ ਪਊਗਾ, ਠੀਕ ਆ। ਉਹ ਤੁਹਾਡੀ ਰੀੜ੍ਹ ਦੀ ਹੱਡੀ ਦਾ ਆਪਰੇਸ਼ਨ ਹੋਊਗਾ ਰਿਹਾ ਨਾ?
ਠੀਕ ਹੈ, ਰੀੜ੍ਹ ਦੀ ਹੱਡੀ ਦੇ ਵਿੱਚ ਕੋਈ ਦਿੱਕਤ ਹੈਗੀ।
ਹਾਂਜੀ।
ਤੇ ਤੁਸੀਂ ਇੱਕ ਵਾਰ ਉਹ ਰਿਪੋਰਟਾਂ ਜ਼ਰੂਰ ਲੈ ਕੇ ਦਿਖਾਇਓ ਜੀ, ਜਿਹੜੀਆਂ ਰਿਪੋਰਟਾਂ ਤੁਸੀਂ ਕਰਵਾਈਆਂ ਸੀ, ਐਕਸਰੇ ਵਗੈਰਾ ਕਰਵਾਏ ਸੀਗੇ, ਉਹ ਲੈ ਕੇ ਆਇਓ ਜੀ। ਕੋਈ ਹੋਰ ਤੁਸੀਂ ਟੈਸਟ, ਜਿਹੜੇ ਵੀ ਟੈਸਟ ਕਰਵਾਇਆ ਤੇ ਉਹ ਸਾਨੂੰ ਦਿਖਾ ਦਿਓ ਜੀ। ਉਸ ਤੋਂ ਪਹਿਲਾਂ ਅਸੀਂ ਤੁਹਾਨੂੰ ਬਾਈ ਬਿੰਦਰ ਸਿੰਘ ਦਾ ਖਾਤਾ ਦੱਸ ਰਹੇ ਹਾਂ ਜੀ। ਤੇ ਇਹ ਬਾਈ ਬਿੰਦਰ ਸਿੰਘ ਦੀ ਬੈਂਕ ਦੀ ਕਾਪੀ ਹੈ ਜੀ। ਇਹ ਪੀ ਐਨ ਬੀ ਬੈਂਕ ਦਾ ਖਾਤਾ ਜੀ, ਪੰਝੱਤਰ ਅਠਾਈ ਸੌ ਪੰਦਰਾਂ ਜ਼ੀਰੋ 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 ਅੱਸੀ ਸਤਾਰਾਂ, ਪੰਝੱਤਰ ਅਠਾਈ ਸੌ ਪੰਦਰਾਂ ਜ਼ੀਰੋ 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 ਅੱਸੀ ਸਤਾਸੀ ਜੀ। ਤੇ ਇਹ ਇਹਨਾਂ ਦੀ ਗੁੜੀਆ ਦਾ ਖਾਤਾ ਜੀ, ਨਰਿੰਦਰ ਕੌਰ ਤੇ ਬਿੰਦਰ ਸਿੰਘ ਦੀ ਗੁੜੀਆ ਜੀ, ਇਹਨਾਂ ਦਾ ਖਾਤਾ ਹੈਗਾ ਇਹ। ਇਹ ਬਾਈ ਦਾ ਪਤਾ ਵੀ ਇਹਦੇ ਚ ਉੱਪਲ ਪੱਤੀ ਆ ਤੇ ਪਿੰਡ ਸ਼ਹਿਣਾ ਬਾਈ ਦਾ, ਜ਼ਿਲ੍ਹਾ ਬਰਨਾਲਾ ਜੀ। ਤੇ ਬਾਕੀ ਬਾਈ ਤੁਹਾਡਾ ਕੋਈ ਮੋਬਾਈਲ ਨੰਬਰ?
ਚੁਰਾਨਵੇਂ ਛੇ ਸੌ ਸੈਂਤੀ ਬਾਰਾਂ ਪੰਜ ਛੱਤੀ।
ਚੁਰਾਨਵੇਂ ਛੇ ਸੌ ਸੈਂਤੀ ਜੀ ਬਾਰਾਂ ਪੰਜ ਛੱਤੀ ਜੀ, ਚੁਰਾਨਵੇਂ ਛੇ ਸੌ ਸੈਂਤੀ ਬਾਰਾਂ ਪੰਜ ਸੌ ਛੱਤੀ ਬਾਈ ਦਾ ਨੰਬਰ ਹੈ ਜੀ, ਮੋਬਾਈਲ ਨੰਬਰ, ਜੇ ਬਾਈ ਕੋਈ ਵੀਰ ਬਾਈ ਨੂੰ ਕੰਟੈਕਟ ਕਰਨਾ ਚਾਹੁੰਦਾ ਹੋਵੇ ਨਾ ਜੀ। ਤੇ ਆਹ ਬਾਈ ਜੀ ਦੇ ਹੈਗੇ ਨੇ ਜਿਹੜਾ ਆਪਾਂ ਇਹ ਸਕੈਨ ਕਰਵਾਈ ਸੀ ਨਾ ਜੀ?
ਹਾਂਜੀ।
ਇਹ ਬਾਈ ਦੀ ਸਕੈਨ ਕਰਵਾਈ ਸੀਗੀ ਬਰਨਾਲੇ ਜੀ, ਇਹ ਸੀਟੀ ਸਕੈਨ। ਇਸ ਦੇ ਵਿੱਚ ਡਾਕਟਰ ਨੇ ਦੱਸਿਆ ਵੀ ਇਸ ਦੇ ਵਿੱਚ ਕੋਈ ਦਿੱਕਤ ਨਹੀਂ ਆਈ ਹੈਗੀ, ਬ੍ਰੇਨ ਦੇ ਵਿੱਚ ਸਿਰ ਦੀ ਹੋਈ ਸੀਗੀ ਤੇ ਇਸ ਦੇ ਵਿੱਚ ਕੋਈ ਦਿੱਕਤ ਨਹੀਂ ਆ। ਬਾਈ ਦੇ ਫਿਫ ਪਸਲੀਆਂ ਦੀ ਕਰਵਾਏ ਸੀਗੇ ਐਕਸਰੇ ਜੀ, ਇਸ ਦੇ ਵਿੱਚ ਦਿੱਕਤ ਆਈ ਹੈ ਕਿ ਥੋੜ੍ਹੀ ਜੀ ਸੱਜੇ ਪਾਸੇ, ਕਿਉਂਕਿ ਬਾਈ ਨੇ ਵੀ ਸਾਨੂੰ ਦੱਸਿਆ, ਕਹਿੰਦੇ ਵੀ ਜਦੋਂ ਇਹ ਬੋਲਦੇ ਨੇ ਜਾਂ ਕੋਈ ਵੀ ਗੱਲ ਕਰਦੇ ਨੇ, ਬੈਠਦੇ ਨੇ, ਉਸ ਸਮੇਂ ਇਹਨਾਂ ਦੇ ਕਿੱਧਰ ਤਕਲੀਫ ਹੁੰਦੀ ਬਾਈ?
ਆਹ ਛਾਤੀ ਦੇ ਵਿਚਾਲੇ ਜੀ।
ਅੱਛਾ ਠੀਕ ਆ, ਛਾਤੀ ਤੇ ਤੇ ਛਾਤੀ ਵਿਚਾਲੇ ਇੱਧਰ ਤਕਲੀਫ ਹੁੰਦੀ ਹੈ ਜ਼ਿਆਦਾ ਜਦੋਂ ਬੋਲਦੇ ਹੋ ਜਾਂ ਜਦੋਂ ਬੈਠਦੇ ਹੋ।
ਹਾਂਜੀ।
ਆਹ ਸਾਂਭ ਲਓ।
ਹਾਂਜੀ, ਅਸੀਂ ਹੁਣ ਤੁਹਾਡੇ ਨਾਲ ਗੱਲਬਾਤ ਕਰਵਾਈ ਹੈ ਕਿ ਬਾਈ ਬਿੰਦਰ ਸਿੰਘ ਜੀ ਦੀ, ਤੇ ਤੁਸੀਂ ਆਪਣੇ ਆਪ ਹੀ ਦੇਖੋ ਘਰ ਦੇ ਹਾਲਾਤ ਵੀ ਦੇਖੇ ਨੇਗੇ ਤੇ ਬਾਕੀ ਉਹਨਾਂ ਦੇ ਧਰਮ ਪਤਨੀ ਨਾਲ ਵੀ ਤੁਹਾਡੀ ਗੱਲਬਾਤ ਕਰਵਾਈ ਵੀ ਕਿਸ ਤਰ੍ਹਾਂ ਦੇ ਪਰਿਵਾਰ ਦੇ ਹਾਲਾਤ ਨੇ।
ਹਾਂਜੀ, ਹੁਣ ਤੁਹਾਨੂੰ ਸਾਰੀ ਸੰਗਤ ਨੂੰ ਪਤਾ ਲੱਗ ਹੀ ਚੁੱਕਿਆ, ਆਪਾਂ ਪਰਿਵਾਰ ਨਾਲ ਤੁਹਾਡੀ ਜਾਣ ਪਹਿਚਾਣ ਕਰਵਾ ਦਿੱਤੀ ਹੈ ਤੇ ਉਹਨਾਂ ਦੇ ਬਾਰੇ ਤੁਹਾਨੂੰ ਪਤਾ ਲੱਗ ਗਿਆ। ਅਤੇ ਜਿੰਨਾ ਵੀ ਹੋ ਸਕਦਾ ਆਪਾਂ ਇਹਨਾਂ ਦੇ ਨਾਲ ਖੜੀਏ, ਮਦਦ ਕਰੀਏ, ਸੌ, ਦੋ ਸੌ, ਪੰਜ ਸੌ ਜਿੰਨੀ ਵੀ ਆਪਣੀ ਸਰਧਾ ਮੁਤਾਬਕ ਇਸ ਪਰਿਵਾਰ ਦੀ ਸੇਵਾ ਕਰੀਏ। ਤੇ ਅਗਰ ਜੇ ਕੋਈ ਇਹਨਾਂ ਨੂੰ ਪਰਸਨਲੀ ਤੌਰ ਤੇ ਇਹਨਾਂ ਦੇ ਘਰੇ ਆ ਕੇ ਵੀ ਮਿਲਣਾ ਚਾਹੁੰਦਾ ਤਾਂ ਇਹਨਾਂ ਦਾ ਐਡਰੈਸ ਆ ਪਿੰਡ ਸਹਿਣਾ, ਬਾਹਰਲੀ ਬਸਤੀ, ਤੇ ਉਹਨੂੰ ਮੇਲਾ ਬਸਤੀ ਵੀ ਕਹਿੰਦੇ ਆ, ਬੀਹੀ ਦੇ ਵਿੱਚ ਇਹਨਾਂ ਦਾ ਘਰ ਹੈਗਾ। ਨਾਮ ਹੈਗਾ ਬਿੰਦਰ ਸਿੰਘ, ਪਿਤਾ ਦਾ ਨਾਮ ਹੈ ਗੁਰਨਾਮ ਸਿੰਘ। ਤੇ ਜਿੰਨੀ ਵੀ ਹੋ ਸਕਦੀ ਆ ਆਪਾਂ ਇਹਨਾਂ ਦੀ ਵੱਧ ਤੋਂ ਵੱਧ ਮਦਦ ਕਰੀਏ ਤਾਂ ਕਿ ਇਹ ਪਰਿਵਾਰ ਜਿਹੜਾ ਇਹ ਬਾਈ ਬਿੰਦਰ ਸਿੰਘ ਆ, ਇਹ ਆਪਣੇ ਜਵਾਕਾਂ ਨੂੰ ਕਮਾਈ ਕਰਕੇ ਖਵਾ ਸਕੇ, ਕਿਉਂਕਿ ਇਹ ਘਰ ਵਿੱਚ ਇਕੱਲਾ ਹੀ ਆ ਕਮਾਉਣ ਵਾਲਾ, ਇਹਨਾਂ ਦੇ ਹੋਰ ਕੋਈ ਵੀ ਕਮਾਊ ਨਹੀਂ। ਨਾਲ ਇਹਨਾਂ ਦੀ ਪਤਨੀ ਇਹਨਾਂ ਦੇ ਨਾਲ ਕੰਮ ਕਰਵਾਉਂਦੀ ਤੇ ਆਪਣਾ ਗੁਜ਼ਾਰਾ ਕਰਦੇ ਆ। ਆਪਾਂ ਸਾਰਿਆਂ ਨੇ ਇਹਨਾਂ ਦੇ ਘਰ ਦੇ ਹਾਲਾਤ ਤੇ ਇਹਨਾਂ ਦੇ ਆਪਸੀ ਕਿਵੇਂ ਦੇਖ ਹੀ ਲਿਆ ਇਹ ਕਿੱਦਾਂ ਦੇ ਹਾਲਾਤ ਵਿੱਚ ਰਹਿ ਰਹੇ ਆ। ਸੋ ਵੱਧ ਤੋਂ ਵੱਧ ਜਿੰਨਾ ਵੀ ਹੋ ਸਕਦਾ ਆਪਾਂ ਇਸ ਪਰਿਵਾਰ ਦੇ ਨਾਲ ਖੜੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।